ਜਿਹੜੇ ਵਿਚਾਰ ਸਾਂਝੇ ਕਰਨ ਲੱਗਾ। ਮੇਰਾ ਨਾਮ ਯੋਧਵੀਰ ਸਿੰਘ, ਪਿੰਡ ਮੇਰਾ ਚੱਕ ਰੇਖਾ ਖਡੂਰ ਸਾਹਿਬ। ਸੋ ਭਾਈ ਅਮ੍ਰਿਤਪਾਲ ਸਿੰਘ ਅਸੀਂ ਦੋਸਤ ਵੀ ਹਾਂ ਤੇ ਕਹਿ ਸਕਦੇ ਕਿ ਪਹਿਲਾਂ ਜਿੱਦਾਂ ਵਿਚਾਰ ਵਿਚਾਰਕ ਤੌਰ ਤੇ ਅਸੀਂ ਫਸਦੇ ਵੀ ਰਹੇ ਹਾਂ, ਪਰ ਜਦੋਂ ਤੋਂ ਭਾਈ ਅਮ੍ਰਿਤਪਾਲ ਸਿੰਘ ਇੱਧਰ ਪੰਜਾਬ ਆਣ ਕੇ ਇਹਨਾਂ ਨੂੰ ਪੰਥ ਵੱਲੋਂ ਜਦੋਂ ਇਹਨਾਂ ਨੂੰ ਸਨਮਾਨ ਦਿੱਤਾ ਗਿਆ, ਉਦੋਂ ਤੋਂ ਫਿਰ ਅਸੀਂ ਸਾਰੇ ਜਿਹੜੇ ਉਹ ਬਾਕੀ ਅਸੀਂ ਸਾਰਿਆਂ ਨੇ ਇਹਨਾਂ ਦਾ ਕੰਮ ਦੇਖਿਆ। ਬਾਕੀ ਮੈਨੂੰ ਹੋਰ ਕਿਸੇ ਚੀਜ਼ ਦਾ ਨਹੀਂ ਪਤਾ, ਪਰ ਜੋ ਅੰਮ੍ਰਿਤ ਸੰਚਾਰ ਤੇ ਜੋ ਨਸ਼ਿਆਂ ਦੇ ਰਿਲੇਟਡ ਜੋ ਕੰਮ ਹੋਇਆ ਤੇ ਉਹੀ ਕੰਮ ਹੀ ਜਿਹੜਾ ਸਟੇਟ ਨੂੰ ਸ਼ਾਇਦ ਨਹੀਂ ਚੰਗਾ ਲੱਗਾ। ਔਰ ਮੈਂ ਇੱਥੇ ਨਾਲ ਪਹਿਲਾਂ ਇੱਕ ਹੋਰ ਗੱਲ ਸਪਸ਼ਟ ਕਰਦਾ ਕਿ ਸੰਗਤ ਦੇ ਵਿੱਚ ਖਲੋ ਕੇ ਮੈਂ ਕੋਈ ਝੂਠ ਨਹੀਂ ਬੋਲਣਾ ਚਾਹੁੰਦਾ। ਆਮ ਆਦਮੀ ਪਾਰਟੀ ਵਾਸਤੇ ਮੈਂ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਹੈ, ਬਹੁਤ ਹੀ ਜ਼ਿਆਦਾ। ਅਮਰੀਕਾ ਤੋਂ ਬਹਿ ਕੇ ਬਹੁਤ ਜ਼ਿਆਦਾ, ਛੇ ਸਾਲ ਸੀਐਮ ਜਿਹੜਾ ਭਗਵੰਤ ਮਾਨ ਮੇਰਾ ਨਿੱਜੀ, ਮੇਰਾ ਮਿੱਤਰ, ਪੱਗ ਵੱਟ ਭਰਾ ਹੁੰਦਾ ਸੀ ਲੋਕਾਂ ਦੇ, ਉਹ ਪੈਗ ਵੱਟ ਭਰਾ ਕਹਿ ਸਕਦੇ ਜੀ। ਤੇ ਉਹ ਬਲਤੇਜ ਪੰਨੂ ਜਿਹੜਾ ਉਹਦੇ ਨਾਲ, ਮਤਲਬ ਇੱਥੋਂ ਅਸੀਂ ਇੱਕ ਲਹਿਰ ਸ਼ੁਰੂ ਕੀਤੀ ਸੀ ਆਪਣੇ ਇਸੇ ਹਲਕੇ ਤੋਂ। ਜਦੋਂ ਤੁਸੀਂ ਨਾ ਬਾਹਰ ਬੈਠੇ ਹੁੰਦੇ ਆਪਣੀ ਧਰਤੀ ਤੋਂ ਬੜੇ ਦੂਰ, ਮੈਨੂੰ ਹੁਣ ਵੀ ਆ ਜਦੋਂ ਨਾ ਬੀਬੀ ਖਾਲੜਾ ਜੀ ਵਾਲੀ ਕੋਈ ਗੱਲ ਕਰਦਾ ਨਾ ਕਿ ਖਡੂਰ ਸਾਹਿਬ ਵਾਲਿਆਂ ਨੇ ਹਰਾਤਾ, ਮਤਲਬ ਇੱਦਾਂ ਕਰਕੇ, ਹਰ ਕਿਸੇ ਦਾ ਆਪੋ ਆਪਣਾ ਸੁਭਾਅ ਹੁੰਦਾ ਤੇ ਇੱਦਾਂ ਦੀ ਚੀਜ਼ ਨਾ ਦੂਰ ਬੈਠਾ ਤੁਹਾਨੂੰ ਬਹੁਤ ਸੱਟ ਮਾਰਦੀ ਹੈ। ਜਦੋਂ ਉੱਥੇ ਕੋਈ ਇੱਦਾਂ ਕਹਿੰਦਾ ਨਾ ਇਹਨਾਂ ਨੇ ਹਰਾ ਹਰਾਤਾ, ਨਾਲ ਇਹ ਵੀ ਕਹਿੰਦੇ ਆ ਕਿ ਸ਼ਹੀਦਾਂ ਸਿੰਘਾਂ ਦੀ ਧਰਤੀ ਆ, ਉੱਥੇ ਪੈਰ ਪੈਰ ਤੇ ਮਤਲਬ ਸਿੰਘਾਂ ਦਾ ਖੂਨ ਡੁੱਲਾ, ਪਰ ਨਾਲ ਇਹ ਵੀ ਕਹਿੰਦੇ ਕਿ ਇਹਨਾਂ ਨੇ ਹਰਾਤਾ, ਪਰ ਉਹਦੇ ਪਿਛਲੇ ਕਾਰਨ ਨਹੀਂ ਦੇਖਦੇ। ਐਰਕੀ ਦੇਖਾਂਗੇ। ਮੈਂ ਚਲੋ ਉਹ ਤੇ ਪਰਮਾਤਮਾ ਜਾਣਦਾ, ਬਾਕੀ ਜੋ ਕਰਮਾਂ ਦੇ ਵਿੱਚ ਹੋਇਆ ਉਹੀ ਹੋਣਾ। ਬਾਕੀ ਜਦੋਂ ਤੁਸੀਂ ਤੁਹਾਡੀ ਧਰਤੀ ਕਿਸੇ ਮਤਲਬ ਤੁਸੀਂ ਕਿਸੇ ਦੇ ਅੰਡਰ ਹੁੰਦੇ ਹੋ, ਉਦੋਂ ਫਿਰ ਅਗਲੀਆਂ ਸਰਕਾਰਾਂ ਦੀ ਮੰਨਣੀ ਪੈਂਦੀ ਆ। ਬਾਕੀ ਦੇਖਾਂਗੇ ਜੋ ਹੋਊਗਾ। ਬਾਕੀ ਮੈਂ ਪਹਿਲਾਂ ਦੱਸਦਾ ਕਿ ਨਸ਼ਿਆਂ ਦਾ ਜੋ ਸਾਰਾ ਸਿਸਟਮ ਚੱਲਿਆ ਸੀ, ਅਸੀਂ ਅੱਠ ਸਾਲ ਜੋ ਅਕਾਲੀ ਦਲ ਨੇ ਆ ਵਿਰਸਾ ਵਲਟੋਹਾ ਆਖੀ ਜਾਂਦਾ, ਮਤਲਬ ਹੁਣ ਆਣ ਕੇ ਗੱਲਾਂ ਕਰੀ ਜਾਂਦਾ ਵਾ, ਤੈਨੂੰ ਭਾਵੇਂ ਵਿਰਸਾ ਵਲਟੋਹਾ ਭਾਊ ਸਿਆ, ਤੂੰ ਤੂੰ ਹੀ ਦੱਸ ਦੇ ਵੀ ਤੈਨੂੰ ਕਿਹੜੀ ਗੱਲ ਨਾਲ ਵੋਟਾਂ ਪਾ ਦਈਏ। ਚੱਲ ਮਤਲਬ ਮਤਲਬ ਇਹਨਾਂ ਸਾਰਿਆਂ ਦਾ ਹੁਣ ਕਿਹੜੀ ਗੱਲ ਕਿ ਸਿਰਫ ਅਮ੍ਰਿਤਪਾਲ ਸਿੰਘ ਹੀ। ਅੱਛਾ, ਪਹਿਲਾਂ ਇਹ ਸਾਰੇ ਆਪਸ 'ਚ ਫਸਣ ਡਏ ਸੀ, ਹੁਣ ਇਹਨਾਂ ਸਾਰਿਆਂ ਦਾ ਇੱਕੋ ਹੀ ਮਤਲਬ ਵਿਰੋਧੀ ਹੋ ਗਿਆ ਅਮ੍ਰਿਤਪਾਲ ਸਿੰਘ। ਅਮ੍ਰਿਤਪਾਲ ਸਿੰਘ ਵਿਰੋਧੀ ਤਾਂ ਕਿਉਂਕਿ ਉਹ ਸਟੇਟ ਦੇ ਸਾਹਮਣੇ ਆ। ਸਿੱਖਾਂ ਨੂੰ ਸਿਰਫ ਇੱਕੋ ਗੱਲ ਕੰਧ ਤੇ ਲਿਖੀ ਪੜ੍ਹਨੀ ਚਾਹੀਦੀ ਆ, ਜਿਹੜੀ ਸਾਨੂੰ ਵੀ ਹੋਣੀ, ਜਿੱਦਾਂ ਕਹਿ ਸਕਦੇ ਜੇ ਕਿ ਅੱਗੇ ਪਹਿਲਾਂ ਉਹਨਾਂ ਦੇ ਪਿੱਛੇ ਬਥੇਰਾ, ਇਹਨਾਂ ਝਾੜੂ ਵਾਲਿਆਂ ਦੇ ਪਿੱਛੇ ਬਥੇਰਾ ਭੱਜਿਆ ਮੈਂ। ਦਿੱਲੀ ਆਣ ਕੇ ਅਸੀਂ ਉੱਥੋਂ ਰੁਪਈਏ ਇਕੱਠੇ ਕਰ ਕਰਕੇ ਡਾਲਰ ਇਹਨਾਂ ਦੇ ਸੰਘਾਂ 'ਚ, ਮਤਲਬ ਕੈਨੇਡਾ ਦੇ ਵਿੱਚ ਮੈਂ ਹੁਣ ਤਾਂ ਗੱਲ ਲੰਮੀ ਹੋ ਜਾਣੀ ਆ, ਬੱਸ ਕਿਰਾਏ ਤੇ ਕੀਤੀ, ਉੱਥੋਂ ਦੀ ਸਾਰੀ ਕਰੀਮ ਇਕੱਠੀ ਕੀਤੀ ਬੀਸੀ ਦੀ, ਉਹਨੂੰ ਬੀਸੀ ਕਹਿੰਦੇ ਆ ਕੈਨੇਡਾ ਦਾ ਨਾ, ਅਹ ਜਿਹੜਾ ਆਪਣਾ ਅਹ, ਸਰੀ ਵਾਲਾ ਪਾਸਾ, ਉੱਥੋਂ ਦੇ ਜਿੰਨੇ ਆਪਣੇ ਪੰਜਾਬੀ ਪੁਰਾਣੇ ਜਿੰਨੇ ਚੰਗੀਆਂ ਕਰੀਮਾਂ ਜਿਹੜੀਆਂ, ਉਹ ਸਾਰੇ ਨਾ ਬੱਸ ਵਾਲੇ ਤੀਹ ਪੈਂਤੀ ਵਾਲੇ, ਮਤਲਬ ਜਿੰਨੇ ਸ਼ਹਿਰ ਦੇ ਉੱਪਰਲੇ ਬੰਨੇ ਵਾਲੇ, ਤੇ ਸਾਰੇ ਸੰਜੇ ਸਿੰਘ ਗਿਆ ਸੀ ਦਿੱਲੀ ਵਾਲਾ, ਤੇ ਉਹਨੇ ਕਾਪੀ ਫੜ ਲਈ ਤੇ ਲਿਖ ਪਿਆ ਵੀ ਕੀ ਕੀ ਕਰਾਉਣਾ, ਤੇ ਆਪਣੇ ਲੱਗ ਪਏ ਪੰਜਾਬੀ ਦੱਸਣ ਕਿ ਇੱਥੋਂ ਆਹ ਕੰਮ ਹੋਣਾ ਚਾਹੀਦਾ, ਇੱਥੋਂ ਆਹ ਕੰਮ ਹੋਣਾ ਚਾਹੀਦਾ, ਤੇ ਨਾਲ ਹੀ ਚੈੱਕ ਕੱਟਣ ਲੱਗ ਪਏ, ਦਸ ਹਜ਼ਾਰ ਡਾਲਰ, ਪੰਦਰਾਂ ਹਜ਼ਾਰ ਡਾਲਰ, ਸਾਢੇ ਤਿੰਨ ਚਾਰ ਲੱਖ ਡਾਲਰ ਪੰਦਰਾਂ ਵੀਹਾਂ ਮਿੰਟਾਂ 'ਚ ਸੰਜੇ ਸਿੰਘ ਨੇ ਬੈਗ 'ਚ ਪਾਇਆ ਤੇ ਨਾਲ ਉੱਥੇ ਨਾਲ ਹੀ ਲਿਖੀ ਗਿਆ ਕਿ ਪਟਵਾਰੀ ਦੇ ਆਹ ਕੰਮ ਹੋਣੇ ਚਾਹੀਦੇ, ਆਹ ਕੰਮ ਹੋਣੇ ਚਾਹੀਦੇ, ਇੱਦਾਂ ਇੱਦਾਂ ਕਰਕੇ ਚਲੋ ਜੀ ਰਿਪੋਰਟਾਂ ਲੈ ਕੇ ਤੇ ਕੱਚੇ ਬਾਅਦ ਇੱਦਾਂ ਦੇ ਇਨਸੀਡੈਂਟ ਪੰਜ ਛੇ ਹੋਏ ਆ। ਆ ਭਗਵੰਤ ਮਾਨ, ਚਲੋ ਮੈਂ ਉਸ ਕੁਰਸੀ ਦਾ ਸਨਮਾਨ ਕਰਦਾ ਜਿਹੜੀ ਤੇ ਬੈਠਾ, ਪਰ ਉਸ ਪਰਸਨ ਦਾ ਉਹ ਨਿੱਜੀ ਤੌਰ ਤੇ ਜਿੰਨਾ ਕੁ ਮਤਲਬ ਘਟੀਆ ਬੰਦਾ ਵਾ, ਉਸ ਇਨਸਾਨ ਕੁਰਸੀ ਦਾ ਸਨਮਾਨ ਕਰਦਾ, ਮੈਂ ਉਸ ਪੋਸਟ ਦਾ ਸਨਮਾਨ ਕਰਦਾ, ਸੀ ਐਮ ਪੰਜਾਬ ਸਾਡਾ ਉਹ ਮਾਨਯੋਗ ਪੋਸਟ ਆ, ਪਰ ਉਹ ਜੇ ਪਰਸਨ ਦੀ ਗੱਲ ਕਰੋ ਬਹੁਤ ਘਟੀਆ ਦਰਜੇ ਦਾ ਬੰਦਾ ਉਹ। ਔਰ ਉਹਨੇ ਜਿੰਨੇ ਉਹਦੇ ਨਿੱਜੀ ਬੰਦੇ, ਜਿੰਨੇ ਯਾਰ ਆ ਉਹਦੇ, ਅੱਜ ਜੇ ਸ਼ਾਮਾਂ ਨੂੰ ਉਹਨੇ ਮੇਰੀ ਵੀਡੀਓ ਵੇਖ ਲਈ, ਅੱਜ ਸ਼ਾਮਾਂ ਨੂੰ ਮੈਨੂੰ ਚੁਕਾਇਆ ਲਾਓ, ਕਿਉਂਕਿ ਪੈਗ ਲੱਗੇ ਤੋਂ ਬਾਅਦ ਜਿੰਨੇ ਜਿਹੜੀ ਉਹ ਵੀਡੀਓ ਵੇਖ ਲੈਂਦਾ ਨਾ, ਉਹਦੇ ਬੜੇ ਮਰਾਉਂਦਾ ਬਾਅਦ ਚ। ਚਲੋ ਬਾਕੀ ਤਾਂ ਮੇਰੀ ਇੱਕੋ ਬੇਨਤੀ ਹੈ ਤੁਹਾਡੇ ਅੱਗੇ ਪਲੀਜ਼ ਕਿ ਆਹ ਐਰਕੀ ਨਾ ਯਾਰ ਲੰਮਾ ਲੈ ਲਿਓ। ਇਹ ਨਾ ਜਿੱਦਾਂ ਆਪਾਂ ਪੁਰਾਣੀਆਂ ਗੱਲਾਂ ਸੁਣਦੇ ਆ ਕਿ ਜਦੋਂ ਐਮਰਜੈਂਸੀ ਲੱਗੀ ਸੀ ਉਦੋਂ ਇੱਥੋਂ ਆਪਣੇ ਉਹ ਸਭ ਤੋਂ ਵੱਧ ਲੀਡ ਦੇ ਨਾਲ ਜਿਹੜਾ ਉਹ ਮਾਨ ਸਾਹਿਬ ਜਿੱਤੇ ਸੀ। ਸੋ ਇਹ ਗੱਲਾਂ ਇਤਿਹਾਸ ਬਣ ਜਾਂਦੀਆਂ। ਸੋ ਮੈਂ ਇਹਨੂੰ ਗੱਲ ਨੂੰ ਜ਼ਿਆਦਾ ਲੰਬੀ ਨਹੀਂ ਕਰਦਾ। ਸੋ ਪਲੀਜ਼ ਮੇਰੀ ਬੇਨਤੀ ਆ ਕਿ ਇਹ ਮੌਕਾ ਵਾ ਤੇ ਤੁਸੀਂ ਦਿਨ ਵੇਖੋ, ਇਹ ਵੋਟਾਂ ਪਹਿਲੇ ਪਹਿਲੇ ਪੜਾਵਾਂ 'ਚ ਵੀ ਹੋ ਸਕਦੀਆਂ ਸੀ। ਅਗਲਿਆਂ ਨੇ ਜੂਨ ਦੇ ਦਿਨ ਰੱਖੇ ਆ, ਜੂਨ ਦੇ ਦਿਨ ਕੰਧ ਤੇ ਲਿਖਿਆ ਪੜੋ ਤੇ ਸਹੀ ਕਿ ਜਿੱਦਣ ਸਾਡਾ ਤਖਤ ਢਾਇਆ ਸੀ ਇੱਕ ਦੋ ਤਿੰਨ, ਤੇ ਜਿੱਦਣ ਆਪਾਂ ਲਹੂ ਸਾਫ਼ ਕਰਦੇ ਫਿਰਦੇ ਸੀ ਉਦਣ ਰਿਜ਼ਲਟ ਆ। ਬਸ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਤੇਰੀ ਸੋਚ ਤੇ
ਪਹਿਰੇ ਦਿਆਂਗੇ ਸੋਚ ਤੇ,
ਅੰਮ੍ਰਿਤਪਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।